ਦੇ ਵੀ ਪਾਰਟੀ 2 ਮਿੰਟ ਕਰਦਾ ਜਿਹਨੇ ਜਿੰਨਾ ਉਹ ਸੋਚਾ ਪਾਰਟੀ ਬਣਦੀ ਉਹ ਪਾਰਟੀ ਤੇ ਨੰਨਾ ਬੜਾ ਕੰੀਆ ਆ ਉਹ ਨਹੀਂ ਕਰਦਾ ਪੰਜਾਬੀਆਂ ਦੀ ਪਾਰਟੀ ਆ ਕਹਿੰਦੇ ਪੰਜਾਬ ਦੇ ਇਕੱਲੇ ਲੜਦੇ ਆ ਪੰਜਾਬ ਦੇ ਇਕੱਲੇ ਕੰਮ ਕਰਦੇ ਆ ਅੱਜ ਵੀ ਦਾ ਪਾਰਟੀ ਦਾ ਜੰਡਾ ਆ ਉਹ ਪੰਜਾਬ ਦੇ ਨਹੀਂ ਪੰਜਾਬ ਜੋੜ ਦੀ ਗੱਲ ਆ ਜਿਹੜਾ ਪੰਜਾਬ ਅੱਜ ਦਿੱਲੀ ਤੋਂ ਬੱਟੀਆਂ ਪਾਤਾ ਜਿਹੜੇ ਲੋਕਾਂ ਦੇ ਜਾ ਉਹ ਜਿਹੜਾ ਇੱਥੇ ਲਾਂਡਾ ਲਾੜ ਦੀ ਵਾਲੀ ਤਕਰੀਬ ਨੇ ਆ ਉਹ ਬੜਾ ਮੁੱਢੀ ਬਈ ਬਹੁਤ ਵੱਡਾ ਕਾਂਜਾ ਜਿਹੜਾ ਪੰਜਾਬ ਦੇ ਵਿਚਾਰਿਆ ਜਾਂਦਾ ਹੈ ਉਹ ਖਾਲੀ ਕਦਰ ਬਣ ਗਿਆ ਉਹ ਬਹਿ ਗਏ ਮੈਨੂੰ ਲੈ ਕੇ ਲੋਕਾਂ ਦੇ ਕੋਲ ਜਾਣਾ ਤੇ ਲੋਕਾਂ ਨੂੰ ਇਹ ਗੱਲ ਦੱਸਾਂ ਕਿ ਲੋੜ ਆ ਕਿ ਜਿਹੜੇ ਬਹੁਤ ਸਾਲ ਬੈਠਾ ਉਹਖੇ ਵਾਦੇ ਕਰਦੇ ਨਾਲੇ ਨਾਲ ਕਿ ਕੋਸਾ ਲਵੇ ਸਰਕਾਰ ਬਣੀ ਪੰਜਾਬ ਦੇ ਵਿੱਚ ਉਹ ਸਰਕਾਰ ਆ ਦੇ ਤੱਕ ਨਹੀਂ ਬੁਝਾਉਣ ਦੀ ਗੱਲ ਖੜੀ ਲੋੜ ਆ ਰਹੀ ਹੈ ਲੱਗੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੇ ਆਪਣੇ ਜਿਹੜੇ ਵਿੱਚ ਜਿਹੜੇ ਆ ਪੱਖੀ ਪੱਖੀ ਵੱਡੇ ਯਾਦ ਹੀ ਚਾਹਤੀ ਕੇ ਨਾ ਰਹੇ ਆ ਉਹੋ ਜਿਹੜੇ ਜੱਤਾ ਨੂੰ ਉਹ ਦਰਾਫਤ ਕੰਮ ਕਰ ਰਹੇ ਆ ਕਿ ਪੰਜਾਬ ਦੇ ਲੋਕ ਜਿਹੜੇ ਆ ਆਵਾਜ਼ੀ ਆ ਔਰ ਜਿਹੜਾ ਗੈਰ ਤੋਂ ਦੇ ਕੇ ਉਹਨਾਂ ਨਾਲ ਕੋਲ ਬੜਾ ਚਾਹਤਾ ਆ ਭਾਰਤ ਦੇ ਨਾਲ ਜਿਹੜਾ ਉਹਨਾਂ ਦੀਆਂ ਆਵਾਜ਼ਾਂ ਕੰਮ ਦੇ ਨਾਲ ਉਹ ਸਾਰੇ ਮੁੱਖ ਨੂੰ ਨਹੀਂ ਕਰਦੇ ਔਰ ਵੱਡੀ ਗੱਲ ਇਹ ਆ ਕਿ ਕੋਈ ਪੰਜਾਬ ਦਾ ਲੋਕ ਵੋਟਰਾਂ ਨੇ ਜਿੰਨਾ ਵੋਟ ਪਾਤੀ ਆ ਕਾਗਜ਼ ਤੇ ਆ ਮਾਦੀ ਪਾਰਟੀ ਇਹ ਪੰਜਾਬ ਦੇ ਲੋਕਾਂ ਦੀ ਮੂਰਤ ਬਣਾ ਰਹੀ ਹੈ ਜਿਹੜੇ ਪੰਜਾਬ ਤੋਂ ਬਾਹਰ ਗਏ ਆਂ ਪਰ ਵਾਪਸ ਆਇਆ ਅੱਜ ਇਹਨੇ ਪਾਰਟੀ ਦਾ ਪੰਜਾਬ ਦੇ ਚੋਣਾਂ ਦੇ ਵੋਟਾਂ ਵਾਪਸ ਮੰਗਦੇ ਇਹ ਘਾੜੂਪੜਾਂ ਨੂੰ ਪੁੱਛਿਆ ਵੀ ਜੇ ਕੋਈ ਐਮਪੀ ਬਣਦੇ ਆ ਤਾਂ ਉਹ ਕੈਂਪੇਨਿੰਗ ਦੇ ਐਮਪੀ ਦੀ ਬੋਰਡ ਕਿਰੋਂ ਪਾਉਂਦੇ ਅੰਦਰੋਂ ਅੰਦਰ ਅੰਦਰ ਵੀ ਤਾਂ ਉਹ ਨਾ ਹੈ ਨਹੀਂ ਕੋਈ ਉਹਨਾਂ ਭਾਈ ਦੇ ਜਿਹੜਾ ਗਏ ਵੋਟਾਂ ਕਿਰੋਂ ਪੁਣੇ ਕਾਰਨ ਅੱਧੇ ਕਾਰਨ ਤੇ ਕਾਰਪਾਈ ਲਾਦੇ ਅੰਦਰ ਖਾਤੇ ਉਹਨਾਂ ਦਾ ਫਾਇਦਾ ਹੁੰਦਾ ਹੈ ਤੇ ਲੋਕਾਂ ਦੀ ਜਿਹੜਾ ਆ ਉਹ ਗੁਰਦੁਆਰਾ ਲੜਾਈ ਦਾ ਇਹ ਸਾਰੇ ਮੁੱਦੇ ਆ ਲੋਕਾਂ ਵਿੱਚ ਲੈ ਕੇ ਸ਼ੁਰੂ ਕਰਾਂ ਕਿ ਜਾਵਾਂਗੇ ਸਾਰੀ ਗੱਲ ਮੈਨੂੰ ਪੂਰਾ ਆਸ ਹੈ ਕਿ ਲੋਕ ਸਾਰੀ ਗੱਲ ਨੂੰ ਸਮਝਦੇ ਆ ਔਰ ਜਿਹੜਾ ਅੱਜ ਵਾਲਾ ਹੱਥ ਵਿੱਚ ਬਤਵਾ ਦੇ